ਉਹ ਕਿਹੜੇ ਕੰਮ ਦੀ ਹੈਗੀ ਹੈ। ਅੱਜ ਪੰਜਾਬ ਦੇ ਮੁਲਾਜ਼ਮ ਜਾਂਦੇ ਐ ਐਨਪੀਐਸ ਵਾਲੇ ਝੰਡੇ ਫੜ ਕੇ ਦਿੱਲੀ ਦੇ ਵਿੱਚ। ਦੋ ਮੋਰਚੇ ਕੰਮ ਕਰਦੇ ਵੱਡੇ, ਇੱਕ ਮੋਰਚਾ ਐਨਐਮਓਪੀਐਸ ਵਾਲਾ ਹੈਗਾ ਏ, ਦੂਸਰਾ ਮੋਰਚਾ ਜੇਐਫਆਰ ਓਪੀਐਸ ਵਾਲਾ ਹੈਗਾ ਏ। ਇੱਕ ਦਾ ਵੱਡਾ ਲੀਡਰ ਮਨਜੀਤ ਸਿੰਘ ਪਟੇਲ ਹੈ, ਦੂਸਰੇ ਦਾ ਵੱਡਾ ਲੀਡਰ ਸ਼ਿਵ ਗੋਪਾਲ ਮਿਸ਼ਰਾ ਏ, ਜਿਨ੍ਹਾਂ ਦੋਨਾਂ ਨੇ ਜਿਸ ਦਿਨ ਯੂਪੀਐਸ ਪਾਸ ਕੀਤੀ ਕੇਂਦਰ ਨੇ, ਉਹਦੀ ਕੈਬਨਿਟ ਨੇ ਕਿਹਾ ਵੀ ਹੁਣ ਯੂਪੀਐਸ ਲਾਗੂ ਕਰਾਂਗੇ, ਇਹਨਾਂ ਦੋਨਾਂ ਵੱਡੇ ਆਗੂਆਂ ਨੇ ਅਖਬਾਰਾਂ ਦੇ ਰਾਹੀਂ, ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਮੋਦੀ ਸਾਹਿਬ ਦਾ thanks ਕੀਤਾ। ਸਾਨੂੰ ਮਾਣ ਹੈ ਸਾਡੀ ਟ੍ਰਿਪਲ ਪੀਐਫ ਦੀ ਜਥੇਬੰਦੀ ਤੇ। ਜਿਸ ਦਿਨ ਯੂਪੀਐਸ ਦਾ ਨੋਟੀਫਿਕੇਸ਼ਨ ਆਇਆ, ਸੇਮ ਡੇ ਕਿਹਾ ਕਿ U P S is much more worse than N P S, U P S N P S ਨਾਲੋਂ ਜ਼ਿਆਦਾ ਮਾੜੀ ਹੈ। ਇਸ ਕਰਕੇ ਏਕਤਾ ਮੈਦਾਨ ਦੇ ਵਿੱਚ ਹੋਣੀ ਚਾਹੀਦੀ ਹੈ, ਜ਼ਰੂਰੀ ਹੈ, ਲਾਜ਼ਮੀ ਹੈ। ਪਰ ਏਕਤਾ, ਸਾਡੇ ਏਕਤਾ ਦੇ ਵੱਡੇ ਵੱਡੇ ਆਗੂ ਜੇ ਯੂਪੀਐਸ ਬਣਾਉਣ ਦੇ ਅੰਦਰ ਯੋਗਦਾਨ ਪਾਉਂਦੇ ਹੋਣ, ਤਾਂ ਫਿਰ ਉਹਦੇ ਤੋਂ ਬਾਹਰ ਆ ਕੇ ਲੜਨਾ ਸਾਡੀ ਸਭ ਦੀ ਜ਼ਿੰਮੇਵਾਰੀ ਹੈਗੀ ਹੈ, ਮਜਬੂਰੀ ਨਹੀਂ, ਸਾਡੀ ਡਿਊਟੀ ਹੈਗੀ ਹੈ ਕਿ ਅਸੀਂ ਲੜੀਏ। ਤਾਂ ਹੀ ਤੇ ਪਾਸ਼ ਨੇ ਕਿਹਾ ਸੀ, ਉਹਨੇ ਇੱਕ ਹੋਰ ਵੀ ਕਵਿਤਾ ਲਿਖੀ, ਉਹਨੇ ਕਿਹਾ ਕਿ ਮਾਰਕਸ ਦਾ ਸ਼ੇਰ ਵਰਗਾ ਸਿਰ ਦਿੱਲੀ ਦੀਆਂ ਭੂਲ ਭੁਲਾਈਆਂ 'ਚ ਮਿਆਂਕਦਾ ਫਿਰਦਾ ਅਸੀਂ ਹੀ ਤੱਕਣਾ ਸੀ। ਇਹ ਵੀ ਸਾਡੇ ਹੀ ਸਮਿਆਂ 'ਚ ਹੋਣਾ ਸੀ ਕਿ ਦੁਨੀਆ ਦੇ ਸਭ ਤੋਂ ਸੁੰਦਰ ਹਰਫਾਂ ਨੇ, ਮਾਰਕਸ ਦੇ ਹਰਫਾਂ ਨੇ, ਕਿ ਦੁਨੀਆ ਦੇ ਸਭ ਤੋਂ ਸੁੰਦਰ ਹਰਫਾਂ ਨੇ ਬਣ ਜਾਣਾ ਸੀ ਸੰਘਰਸ਼ ਦੇ ਪੌਡੇ, ਤੇ ਦਿੱਲੀ ਦੀਆਂ ਭੂਲ ਭੁਲਾਈਆਂ, ਭੂਲ ਭੁਲਾਈਆਂ ਨੂੰ ਜ਼ਰੂਰ ਸਮਝੋ, ਜੰਤਰ ਮੰਤਰ ਜਿੱਥੇ ਪਾਰਲੀਮੈਂਟ ਜੁੜਦੀ ਹੈ ਥੋੜੀ ਦੂਰ, ਤੇ ਦਿੱਲੀ ਦੀਆਂ ਭੂਲ ਭੁਲਾਈਆਂ 'ਚ ਮਿਆਂਕਦਾ ਫਿਰਦਾ ਬਿੱਲੀ ਵਾਂਗੂ ਮਾਰਕਸ ਦਾ ਸ਼ੇਰ ਵਰਗਾ ਸਿਰ ਅਸੀਂ ਹੀ ਤੱਕਣਾ ਸੀ। ਇਹ ਵੀ ਸਾਡੇ ਹੀ ਸਮਿਆਂ 'ਚ ਹੋਣਾ ਸੀ। ਅੱਜ ਉਹਨਾਂ ਸਮਿਆਂ ਨੂੰ ਮੋੜਨ ਦੀ ਲੋੜ ਆ ਗਈ ਹੈ। ਅੱਜ ਦੇਸ਼ ਦੇ ਅੰਦਰ ਇਹ ਸਿੱਧ ਹੋ ਗਿਆ ਕਿ ਇਹ ਜਿੰਨੀਆਂ ਪਾਰਲੀਮਾਨੀ ਧਿਰਾਂ ਹੈਗੀਆਂ, ਉਹ ਸੱਜਿਆਂ ਦੀਆਂ ਹੋਣ, ਉਹ ਦਾਤਰੀ ਹਥੌੜੇ ਦੇ ਝੰਡੇ 'ਚ ਆਪਣੇ ਆਪ ਨੂੰ ਲਪੇਟੀ ਫਿਰਦੀਆਂ ਅਖੌਤੀ ਸੋ ਕਾਲਡ ਖੱਬਿਆਂ ਦੀਆਂ ਹੋਣ, ਇਹ ਸਾਰੀਆਂ ਦੀਆਂ ਸਾਰੀਆਂ ਇਸ ਪਾਰਲੀਮੈਂਟ ਦੇ ਅੰਦਰ ਤੁਹਾਡੀ ਐਨਪੀਐਸ ਲਈ ਜ਼ਿੰਮੇਵਾਰ ਹੈਗੀਆਂ ਏ। ਕਿਉਂਕਿ ਦੋ ਹਜ਼ਾਰ ਚਾਰ ਚ ਜਦੋਂ ਮੋਦੀ ਸਾਹਿਬ ਤੋਂ ਪਹਿਲਾਂ ਵਾਜਪਾਈ ਸਾਹਿਬ ਨੇ ਨੋਟੀਫਿਕੇਸ਼ਨ ਕੀਤਾ, ਉਹਨਾਂ ਦੀ ਸਰਕਾਰ ਨੇ ਜਾਂਦਿਆਂ ਜਾਂਦਿਆਂ, ਨੋਟੀਫਿਕੇਸ਼ਨ ਦੀ ਉਮਰ ਕੇਵਲ ਛੇ ਮਹੀਨੇ ਹੁੰਦੀ ਹੈ, ਉਹਦੇ ਤੋਂ ਸਿਰਫ ਚਾਰ ਮਹੀਨੇ ਬਾਅਦ ਵਾਜਪਾਈ ਦੀ ਸਰਕਾਰ ਜਾਂਦੀ ਰਹੀ, ਉਹਦਾ ਸ਼ਾਈਨਿੰਗ ਇੰਡੀਆ ਉੱਡ ਗਿਆ, ਮਨਮੋਹਨ ਸਿੰਘ ਹੋਣੀਂ ਬਣ ਗਏ, ਘੱਟ ਗਿਣਤੀ ਦੀ ਸਰਕਾਰ ਸੀ, ਉਹਨਾਂ ਨੂੰ ਇਕਾਹਠ ਸੀਟਾਂ, ਇਕਾਹਠ ਸੀਟਾਂ ਖੱਬੇ ਮੋਰਚੇ ਦੀਆਂ ਸੀਗੀਆਂ।
ਤਾਂ ਉਹ ਇਕਾਹਠ ਸੀਟਾਂ ਲੈ ਕੇ ਉਹਨਾਂ ਨੇ ਦੋ ਹਜ਼ਾਰ ਚੌਦਾਂ ਤੱਕ ਰਾਜ ਕੀਤਾ, ਪਹਿਲਾਂ ਦੋ ਹਜ਼ਾਰ ਨੌਂ ਤੱਕ, ਦੁਬਾਰਾ ਦੋ ਹਜ਼ਾਰ ਚੌਦਾਂ ਤੱਕ। ਤੇ ਇਹ ਜਿਹੜਾ ਕਾਨੂੰਨ ਬਣਿਆ ਸੀਗਾ, ਉਸ ਕਾਨੂੰਨ ਨੂੰ ਦੋ ਹਜ਼ਾਰ ਤੇਰਾਂ ਚ ਉਹਨਾਂ ਨੇ ਬਣਾਇਆ, ਪਰ ਪਹਿਲੇ ਪੰਜਾਂ ਸਾਲਾਂ 'ਚ ਜਦੋਂ ਤੱਕ ਇਹਨਾਂ ਅਖੌਤੀਆਂ ਦੀ ਉਹਨਾਂ ਨੂੰ ਸਪੋਰਟ ਰਹੀ, ਤਾਂ ਇਹਨਾਂ ਨੇ ਉਹ ਐਨਪੀਐਸ ਵਾਲਾ ਜਿਹੜਾ ਕਾਨੂੰਨ ਲਿਆਂਦਾ ਸੀ ਨੋਟੀਫਿਕੇਸ਼ਨ ਦੇ ਰੂਪ 'ਚ, ਉਹਨੂੰ ਰੱਦ ਕਰਾਉਣ ਦੀ ਜੁਰਤ ਨਹੀਂ ਵਿਖਾਈ। ਇਸ ਕਰਕੇ ਝਾਕ ਛੱਡੀਏ, ਲੜਨ ਵਾਲੇ ਰਾਹ ਪਈਏ। ਏਕਤਾ ਹੋਏਗੀ, ਮੈਦਾਨ 'ਚ ਹੋਏਗੀ। ਏਕਤਾ ਜ਼ਰੂਰੀ ਹੈ। ਏਕਤਾ ਹੋਈ ਹੈ, ਤੁਹਾਡੇ ਲਾਗੇ ਲਾਗੇ ਬੜੇ ਦੇਸ਼ਾਂ 'ਚ ਹੋਈ ਹੈ। ਲੋਕ ਲੜੇ ਹੈ, ਲੜ ਰਹੇ ਹੈ, ਤੇ ਬਹੁਤੀਆਂ ਕੱਛਾਂ ਵਜਾਉਣ ਦੀ ਲੋੜ ਨਹੀਂ ਹੈਗੀ। ਆ ਹੁਣੇ ਸ੍ਰੀਲੰਕਾ ਦੇ ਅੰਦਰ ਆ ਇੱਕ ਦਿਸਨਾਇਕੇ, ਕਾਮਰੇਡ ਦਿਸਨਾਇਕੇ ਦੀ ਸਰਕਾਰ ਬਣੀ ਹੈ। ਉਹ ਕਾਮਰੇਡ ਕਹਿੰਦਾ ਜ਼ਰੂਰ ਹੈ ਆਪਣੇ ਆਪ ਨੂੰ, ਪਰ ਉਹਦੀ ਸਰਕਾਰ ਉਦਾਂ ਦੇ ਕਾਮਰੇਡਾਂ ਦੀ ਸਰਕਾਰ ਹੈ ਜਿੱਦਾਂ ਦੀ ਸਾਡੀ ਸਰਕਾਰ ਬੰਗਾਲ 'ਚ ਰਹੀ ਹੈ, ਤ੍ਰਿਪੁਰਾ 'ਚ ਰਹੀ ਹੈ, ਤੇ ਉੱਥੇ ਦੇ ਲੋਕ ਜਿਹੜੇ ਹੈ ਉਹ ਇਦਾਂ ਹੀ ਨਿੱਜੀਕਰਨ ਦੀ ਚੱਕੀ ਦੇ ਵਿੱਚ ਪਿਸ ਰਹੇ ਹੈਗੇ ਆ, ਉਦਾਂ ਦੇ ਹੈਗੇ ਆ। ਪਰ ਫਿਰ ਵੀ ਅਸੀਂ ਸਵਾਗਤ ਕਰਦੇ ਆ, ਇਸ ਗੱਲ ਦਾ ਸਵਾਗਤ ਕਰਦੇ ਆ ਕਿ ਸ੍ਰੀਲੰਕਾ ਦੇ ਲੋਕਾਂ ਨੇ ਕੁਝ ਮੋੜਾ ਕੱਟਣ ਦੀ ਕੋਸ਼ਿਸ਼ ਕੀਤੀ। ਨੇਪਾਲ ਦੇ ਲੋਕਾਂ ਨੇ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਮੋੜਾ ਕੱਟਣ ਦੀ ਕੋਸ਼ਿਸ਼ ਕੀਤੀ ਸੀ, ਜਦੋਜਹਿਦ ਜਾਰੀ ਹੈ। ਸਾਡੇ ਗੁਆਂਢ 'ਚ ਬੰਗਲਾਦੇਸ਼ 'ਚ ਉਹ ਕੋਸ਼ਿਸ਼ ਜਾਰੀ ਹੈ। ਤਾਂ ਇਹਦੇ ਤੇ ਕਵਿਤਾ ਸ਼ਬਦੀਸ਼ ਨੇ ਸ਼ਾਨਦਾਰ ਲਿਖੀ ਸੀ, ਇਹ ਚੰਦ ਕੜੀਆਂ ਟੁੱਟਣ ਦਾ ਆਗਾਜ਼ ਹੈ ਯਾਰੋ, ਐਵੇਂ ਬਹੁਤੇ ਖੁਸ਼ ਨਾ ਹੋਵੋ, ਚੰਦ ਕੜੀਆਂ ਟੁੱਟੀਆਂ ਏ। ਇਹ ਚੰਦ ਕੜੀਆਂ ਟੁੱਟਣ ਦਾ ਆਗਾਜ਼ ਹੈ ਯਾਰੋ, ਇੱਕ ਦਿਨ ਜਨਤਕ ਰੋਹ ਨੇ ਸੰਗਲ, ਜਿਹੜੇ ਪਏ ਹੋਏ ਸੰਗਲ, ਇੱਕ ਦਿਨ ਜਨਤਕ ਰੋਹ ਨੇ ਸੰਗਲ ਖੂਹ ਖਾਤੇ ਵਿੱਚ ਪਾਉਣੇ। ਆਪਾਂ ਉਹ ਸੰਗਲ ਪਾਉਣੇ ਆ ਖੂਹ ਖਾਤੇ 'ਚ। ਆਪਾਂ ਉਸ ਫੌਜ ਦਾ ਹਿੱਸਾ ਬਣਨਾ ਏ, ਉਸ ਜਨਤਕ ਲਹਿਰ ਦਾ ਹਿੱਸਾ ਬਣਨਾ ਏ ਜਿਨ੍ਹਾਂ ਨੇ ਦਿੱਲੀ ਦੇ ਅੰਦਰ ਕਿਸਾਨ ਅੰਦੋਲਨ ਕਰਕੇ ਗੱਲਬਾਤ ਦੀ ਪਰਵਾਹ ਨਹੀਂ ਕੀਤੀ। ਗੱਲਾਂ ਬਾਤਾਂ ਦੇ ਨਾਲ ਸਾਰੇ ਮਸਲੇ ਹੱਲ ਨਹੀਂ ਹੁੰਦੇ। ਦਿੱਲੀ ਦਾ ਕਿਸਾਨ ਅੰਦੋਲਨ ਜਿਸ ਦਿਨ ਗਿਆ, ਗਿਆਰਾਂ ਰਾਉਂਡ ਗਿਆਰਾਂ ਰਾਉਂਡ ਦੇਸ਼ ਦੇ ਖੇਤੀਬਾੜੀ ਮੰਤਰੀ ਨਾਲ ਮੀਟਿੰਗਾਂ ਹੋਈਆਂ ਛੱਬੀ ਜਨਵਰੀ ਤੱਕ। ਛੱਬੀ ਜਨਵਰੀ ਤੋਂ ਬਾਅਦ ਮੀਟਿੰਗ ਨਹੀਂ ਹੋਈ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।